ਮਾਮਲਾ ਹੈ ਤਾਂ ਮਾਮਲਾ तकरीबन 12:30 ਵਜੇ ਦਾ ਹੈ। ਅੱਛਾ ਜੀ। ਇੱਥੋਂ ਮਾਲ ਚੱਕਿਆ ਤੇ ਮਾਲ ਮੌਕੇ ਤੇ ਬਰਾਮਦ ਹੋ ਗਿਆ। ਅੱਗੇ ਵੀ 4-5 ਚੋਰੀਆਂ ਕਰ ਚੁੱਕਿਆ ਬਾਜ਼ਾਰ ਦੇ ਵਿੱਚ। ਅੱਗੇ ਬਾਜ਼ਾਰ ਦੇ ਵਿੱਚ ਕਾਰੋਬਾਰ ਹੈ ਨਹੀਂ। ਤੇ ਮੰਦੇ ਦੀ ਮਾਰ ਹੈ। ਇਹ ਚੱਕਰੇ ਚੋਂ ਚੋਰ ਫੜਿਆ ਗਿਆ। ਤੇ ਪੁਲਿਸ ਇਸ ਵੱਲ ਕੋਈ ਧਿਆਨ ਨਹੀਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਚੋਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਕਿੰਨੇ ਚੋਰੀ ਕੀਤੀ ਹੁਣ ਤੱਕ? ਹੁਣ ਤਾਂ ਕਿੰਨੇ ਚੋਰੀ ਕਰ ਚੁੱਕਾ? 4-5 ਚੋਰੀਆਂ ਕਰ ਚੁੱਕਿਆ ਜੀ ਇੱਥੇ। ਪੁਲਿਸ ਪੁਲਿਸ ਉੱਠਾ ਨੇ ਫਿਰ ਬਾਹਰ ਆਉਂਦਾ ਜੀ। ਉਸ ਨਾਲ ਹੀ ਮੌਕੇ ਤੇ ਛੱਡ ਦਿੰਦੀ ਹੈ। ਛੱਡ ਲੈਂਦੇ। ਕੀ ਲੱਗਦਾ ਕਿਤੇ ਨਾ ਕਿਤੇ ਕਾਰੋਬਾਰ ਠੱਪ ਹੋਇਆ ਪਹਿਲਾਂ ਤੇ ਕਾਰੋਬਾਰ ਅੱਗੇ ਐ ਨਹੀਂ ਲੋਕਾਂ ਦੀ ਦੁਕਾਨਾਂ ਚੋਂ ਮਾਲ ਚੱਕਦੇ ਪਏ ਨੇ ਵੀਡੀਓ ਵੀ ਹੈਗੀਆਂ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਣੇ ਆ ਮਾਲ ਚੱਕਦੇ ਦੀਆਂ ਉਹ ਵੀ ਤੁਸੀਂ ਆਨਲਾਈਨ ਚਲਾਓ ਬੌਜੀ ਇਹ ਤੁਹਾਡੀ ਦੁਕਾਨ ਤੋਂ ਚੋਰ ਪੜਿਆ ਗਿਆ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਮੈਂ ਮੇਰੇ ਕੋਲ ਕਸਟਮਰ ਸੀ ਮੈਂ ਬਿੱਲ ਬਣਾ ਰਿਆ ਸੀ ਇਹ ਬਾਹਰੋਂ ਮੁੱਠਾ ਚੱਕ ਕੇ 12 ਪੀਸਾਂ ਦਾ ਜਾ ਰਿਹਾ ਸੀ ਤੇ ਰਿਕਸ਼ੇ ਵਾਲੇ ਨੇ ਕਿਹਾ ਵੀ ਆਂ ਵੀ ਤੂੰ ਕਿਦਾ ਲੈ ਆ ਰਿਹਾ ਉਹ ਕਹਿੰਦਾ ਜੀ ਬੌਜੀ ਨੇ ਕਿਹਾ ਵੀ ਉੱਦਰਲੀ ਦੁਕਾਨ ਤੇ ਛਾੜਿਆ ਉਨੇ ਮੈਨੂੰ ਆਵਾਜ਼ ਮਾਰੀ ਰਿਕਸ਼ਾ ਲੈਣੇ ਜੀ ਤੁਸੀਂ ਉਧਰਲੀ ਦੁਕਾਨ ਤੇ ਭੇਜਿਆ ਮਾਲ ਕੋਈ ਮੈਂ ਕਿਹਾ ਨਹੀਂ ਮੈਂ ਬਾਹਰ ਨਿਕਲਾ ਦੇਖਿਆ ਤੇ ਮੇਰਾ ਮਾਲ ਜਾ ਰਿਹਾ ਤੇ ਮੈਂ ਤਾਂ ਭੇਜਿਆ ਨਹੀਂ ਕਿਤੇ ਅਸੀਂ ਬਗੈਰ ਆਵਾਜ਼ ਕਿਤੋਂ ਪਿੱਛੇ ਭੱਜੇ ਆ ਇਹਨੂੰ ਪਤਾ ਲੱਗਿਆ ਵੀ ਅਸੀਂ ਆ ਰਹੇ ਆ ਭੱਜੇ ਦੋ ਬੰਦੇ ਇਹ ਮਾਲ ਸਿੱਟ ਕੇ ਭੱਜ ਗਿਆ ਠੀਕ ਹੈ ਜੀ ਇਹ ਭੱਜਿਆ ਤੇ ਅਸੀਂ ਰੋਲਾ ਪਾਇਆ ਫਿਰ ਅੱਗੇ ਪਿਛਲੀ ਗਲੀ ਚ ਗਿਆ ਤੇ ਉਹ ਲੋਕਾਂ ਨੇ ਰੋਲਾ ਸੁਣ ਕੇ ਇਹਨੂੰ ਫੜ ਲਿਆ ਤੇ ਉਸ ਤੋਂ ਬਾਅਦ ਵੀ ਥੋੜੀ ਜਿਹੀ ਸੇਵਾ ਕੀਤੀ ਹੈ ਇਹਦੀ ਜੇਬ ਚੋਂ ਇੱਕ ਸਰਿੰਜ ਨਿਕਲੀ ਹੈ ਨਸ਼ੇ ਵਾਲੀ ਨਸ਼ੇ ਦੇ ਕੈਪਸੂਲ ਨਿਕਲੇ ਆ ਤੇ 20 ਰੁਪਏ ਸੀਗੇ ਤੇ ਇਹ ਪਰ ਉੱਥੇ ਸਾਰਾ ਕੁਝ ਲਾ ਕੇ ਭੱਜ ਗਿਆ ਇਹ ਦੇਖੇ ਤਾਂ ਕਿੰਨੇ ਦਾ ਮਾਲ ਸੀ ਤੁਹਾਡਾ ਮੇਰਾ ਮਾਲ ਤਾਂ ਜੀ ਸਾਡੇ 45000 ਦਾ ਸੀ ਸਿਰਫ ਉਸ ਤੋਂ ਪਹਿਲਾਂ ਇੱਕ ਬੰਦੇ ਦਾ 12000 ਦਾ ਮਾਲ ਗਿਆ ਇੱਕ ਦਾ 27000 ਗਿਆ ਇਹ ਕਿੱਥੇ ਜਿਹੜੇ ਪੱਲੇਦਾਰ ਆ ਜਿਹੜੇ ਮਾਲ ਚੱਕ ਕੇ ਟਰਾਂਸਪੋਰਟ ਤੇ ਦਿੰਦੇ ਆ ਉਹ ਬੋਰੇ ਇਕੱਠੇ ਕਰਾਈ ਚਾਹੁੰਗੇ ਉੱਥੋਂ ਚੱਕ ਕੇ ਲੈ ਗਏ ਤੇ ਇਹ ਕਈ ਤਾਂ ਕੋਈ ਇੱਕ ਅੱਧੀ ਸ਼ਾਇਦ ਕੋਈ ਵਾਰੀ ਬੋਰੀ ਕੱਟ ਕੇ ਕਢ ਲੈਂਦਾ ਹਾਂ ਤੇ ਇੱਕ ਨਹੀਂ ਗਰੁੱਪ ਹੈਗਾ ਇਹਦੀ ਜਿੱਥੇ ਦੋ ਮੋਟਰਸਾਈਕਲਾਂ ਦੀ ਚਾਬੀਆਂ ਸੀ ਅੱਛਾ ਜੀ ਅਸੀਂ ਸ਼ਾਇਦ ਸਾਨੂੰ ਧਿਆਨ ਹੈ ਵੀ ਮੋਟਰਸਾਈਕਲ ਵੀ ਚੋਰੀ ਦੇ ਹੋਣਗੇ ਕੀ ਦਾ ਅਦਾਇਰ ਪੁਲਿਸ ਕਾਰ ਵੀ ਕਰਦੇ ਦੇਖੋ ਜੀ ਪੁਲਿਸ ਤੱਕ ਅਸੀਂ ਗਏ ਨਹੀਂਗੇ ਕਿਉਂਕਿ ਸਾਨੂੰ ਪਤਾ ਹੈ ਮੋਸਟਲੀ ਜਿੰਨੇ ਵੀ ਇਹ ਇਦਾਂ ਦੇ ਅਜ ਤੱਕ ਹੋਈਆਂ ਵਾਰਦਾਤਾਂ ਅਸੀਂ ਪੁਲਿਸ ਨੂੰ ਫੜਾਏ ਬੰਦੇ ਤਾਂ ਪੁਲਿਸ ਨੇ ਛੱਡਦੇ ਸ਼ਾਮ ਨੂੰ ਪੁਲਿਸ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਕੋਈ ਜਣਾ ਕੋ ਪੁਲਿਸ ਆ ਵੀ ਬਿਜ਼ੀ ਆਂਦੀ ਹੈ ਹੁਣ ਤੁਸੀਂ ਗਾਕਾਂਵਾਲ ਜਾਂ ਨਕ ਚੋਰਾਵਲ ਜਾਂ ਰੱਖੋਗੇ ਇਹ ਤਾਂ ਪ੍ਰੋਬਲਮ ਹੈ ਨਾ ਅਸੀਂ ਗਾਗ ਨੂੰ ਅਟੈਂਡ ਕਰ ਰਹੇ ਆਂ ਉਦੋਂ ਬਿਲਿੰਗ ਹੋ ਰਹੀ ਹੈ ਸਾਡੀ ਤੇ ਉਦੋਂ ਇਹ ਬਾਹਰੋਂ ਚੋਰੀ ਕਰਦਾ ਹੁਣ ਇਹਨੂੰ ਇਹੋ ਜਿਹੇ ਬੰਦੇ ਨੂੰ ਪਕੜਨ ਦਵਾਂਗੇ ਨਹੀਂ ਅਸੀਂ ਨਹੀਂ ਅਸੀਂ ਤਾਂ ਫੋਟੋ ਵਾਇਰਲ ਕਰਤੀ ਹੈ ਵੀ ਕਿਤੇ ਵੀ ਦੇਖੋ ਇਹਨੂੰ ਵੜਨ ਨਾ ਦਿਓ ਬਾਜ਼ਾਰ ਚ ਦੇਖੋ ਗੱਲ ਚ ਪੱਟੀ ਪਾਈ ਕੇ ਪੱਟੀ ਉਹ ਫੱਟੀ ਪਾ ਕੇ ਲਿਖ ਕੇ ਪਾਇਆ ਸੀਗਾ ਵੀ ਇਹ ਬੰਦਾ ਚੋਰੀ ਕਰਦਾ ਇਹਨੂੰ ਇਸ ਤੋਂ ਬਚ ਕੇ ਰਹਿਓ ਇਹਨੂੰ ਪਛਾਣ ਲਓ ਇਸ ਕਰਕੇ ਫੱਟੀ ਪਾਈ ਵੀ ਲੋਕੀ ਪਛਾਣ ਜਾਣ ਕੱਲ ਨੂੰ ਕਿਤੇ ਹੋਰ ਚੋਰੀ ਨਾ ਕਰੇ ਕੋਈ ਕਰਦੇ ਨੂੰ ਕੋਈ ਦੱਸਦਾ ਨਹੀਂ ਸੀ ਕਹਿੰਦਾ ਮਹਾਰਿਆਣੇ ਤੋਂ ਆਇਆ ਅੱਛਾ ਜੀ ਤੇ ਜਿਹੜੇ ਇੱਦਾਂ ਦੇ ਬੰਦੇ ਤੁਹਾਡੇ ਦੁਕਾਨਦਾਰ ਲੱਗਦੇ ਹੈ ਵੈਰੀਫਾਈ ਕਰਕੇ ਲਗਾਏ ਜਾਂ ਕਰ ਬਈ ਦੁਕਾਨ ਤੇ ਕੰਮ ਨਹੀਂ ਕਿਤੇ ਕਰਦਾ ਸੀ ਜੀ ਇਹ ਵੈਸੇ ਕੋਈ ਇਹ ਬਾਹਰੋਂ ਆਈ ਜਾਂਦਾ ਅੱਗੇ ਵੀ ਆਂਦਾ ਏ ਇਦਾਂ ਹੀ ਕੰਮ ਕਰਦਾ ਦੁਕਾਨਾਂ ਦੇ ਤਾਂ ਵੈਰੀਫਾਈ ਹੁੰਦੇ ਮੋਸਟਲੀ ਬੰਦੇ ਜਿਹੜੇ ਵੀ ਰੱਖਦੇ ਪਹਿਲਾਂ ਉਹਦੀ ਇਨਕੁਆਰੀ ਕਰਦੀ ਪੁੱਛਦੇ ਹੈਗੇ ਇਦਾਂ ਨਹੀਂ ਰੱਖਦੇ ਸੋ ਸਾਡੇ ਕਾਰੋਬਾਰ ਇਦਾਂ ਦੇ ਹੈਗੇ ਆ ਚਾਬੀਆਂ ਵੀ ਦੇਣੀਆਂ ਪੈਂਦੀਆਂ ਨੌਕਰਾਂ ਨੂੰ ਕਿਹੜੀ ਜਗ੍ਹਾ ਹੈ ਕਿਹੜੀ ਜਗ੍ਹਾ ਹੈ ਇਹ ਗਾਂਧੀ ਨਗਰ ਦੇ ਨਾਲ ਹੈਗਾ ਜੀ ਸੋਨ ਸਿੰਘ ਨਗਰ ਉਹ ਦੇਖੇ ਯਾਰ ਚੱਲਾ ਯਾਰ ਜਾ ਜਾ ਤੋਂ ਜਾ ਤੋਂ ਯਾਰ ਜਾ ਜਾ ਅੱਛਾ ਅੱਗੇ ਆਉਂਦਾ ਆਪ ਉੱਠੇ ਕੰਮ ਕਰੋ ਸ਼ਰਟ ਕਿਧਰੋਂ ਦੇ ਦੀ